ਹਾਂਜੀ ਵੀ ਕੀ ਹਾਲ ਚਾਲ ਮਿੱਤਰੋ, ਹੋਪਫੁਲੀ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਅੱਜ ਦਾ ਜਿਹੜਾ ਵਲੌਗ ਆ ਉਹ ਯਾਤਰਾ ਵਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੀ। ਤੇ ਬਹੁਤ ਟਾਈਮ ਦਾ ਸੀ ਵੀ ਮਹਾਰਾਜ ਦੇ ਦਰਸ਼ਨ ਕਰਕੇ ਆਵਾਂਗੇ, ਮੱਥਾ ਟੇਕ ਕੇ ਆਵਾਂਗੇ, ਤੇ ਅੱਜ ਉਹ ਮਹਾਰਾਜ ਨੇ ਦਿਨ ਲਿਆਤਾ ਤੇ ਅਸੀਂ ਮਹਾਰਾਜ ਦੇ ਦਰਸ਼ਨ ਮੇਲੇ ਕਰਨ ਚੱਲੇ ਆ। ਸ਼ਾਮੀ ਸਾਡੀ ਟ੍ਰੇਨ ਆ ਸਾਢੇ ਨੌ, ਹੁਣ ਸਮਾਂ ਹੋ ਗਿਆ ਸੱਤ ਵੱਜ ਕੇ ਕੁਛ ਵੀਹ ਕੁ ਮਿੰਟ ਦਾ, ਤੇ ਬਸ ਹੋਰ ਦਸ ਵੀਹ ਮਿੰਟ ਤੱਕ ਚੱਲੇ ਆ ਇੱਥੋਂ ਘਰੋਂ। ਤੇ ਬਾਕੀ ਆਪਣੇ ਬੰਦੇ ਵੇਟ ਕਰਨ ਡੇ ਆ। ਮੈਂ ਰੈਡੀ ਹੋ ਗਿਆ, ਬਸ ਪਰਨਾ ਬੰਨ੍ਹ ਕੇ ਤੇ ਘਰੋਂ ਨਿਕਲ ਲੱਗੇ ਆ। ਤੇ ਬਾਕੀ ਉੱਥੇ ਆ ਕੇ ਆਜੋ ਕਰਦੇ ਆ ਗੱਲਾਂ ਬਾਤਾਂ ਤੇ ਵੇਖੀਏ ਹੋ ਗਈ ਸੰਗਤ ਰੈਡੀ ਕਿ ਅਜੇ ਰਹਿੰਦੇ ਆ ਕੋਈ ਮੇਰੇ ਵਰਗੇ। ਤੇ ਬਾਕੀ ਤੁਸੀਂ ਵਿਊ ਚੈੱਕ ਕਰੋ ਹੁਣ ਸ਼ਾਮਾਂ ਦਾ, ਆਏ ਹਾਏ ਕਿੰਨਾ ਸਨਸੈਟ ਘੈਂਟ ਆ। ਤੇ ਬਾਕੀ ਆਜੋ ਮਿੱਤਰੋ ਚੱਲੀਏ ਵੀ ਪਰਨਾ ਬੰਨੀਏ, ਤੇ ਬਸ ਪਰਨਾ ਬੰਨਣ ਵਾਲਾ ਰਹਿ ਗਿਆ, ਬਾਕੀ ਆਪਾਂ ਰੈਡੀ ਆ। ਤੇ ਦੇਖੀਏ ਸੰਗਤ ਹੋਈ ਆ ਆਪਣੀ ਰੈਡੀ ਕਿ ਨਹੀਂ ਅਜੇ। ਸੰਗਤਾਂ ਤਿਆਰ ਵਰ ਤਿਆਰ ਆ, ਪ੍ਰਸ਼ਾਦਾ ਪਾਣੀ ਚੱਲਣ ਡਿਆ ਵਾ। ਹੈ ਇਹ ਨਾਲ ਵੀ ਬੰਨ ਲਈ, ਤੈਨੂੰ ਜ਼ਿਆਦਾ ਭੁੱਖ ਲੱਗਦੀ
ਮੈਂ ਆਵੇ
ਹੈ। ਅੱਛਾ ਇੱਥੇ ਬੰਨ ਲਈ ਆ, ਠੀਕ ਹੈ ਠੀਕ ਹੈ ਠੀਕ ਹੈ, ਵਾਹ ਵਧੀਆ ਫਿਰ।
ਆਪਣੇ ਆਪਣੇ ਹੱਥ ਥੋੜਾ
ਹੈ ਆ ਗਈ, ਤਿਆਰ ਹੋ ਗਏ।
ਪ੍ਰਸ਼ਾਦਾ ਪਹਿਲੋਂ ਛਕਣ ਦੇ ਤੁਸੀਂ ਤੇ
ਐਦੀ ਬੜੀ ਘੁੱਚ ਕਢਾਈ ਜੇ ਕੋਈ ਦਾੜੀ ਰਖਾ ਲੈਣੀ ਸੀ, ਪਰਨਾ ਬੰਨਿਆ ਸੋਹਣਾ ਲੱਗਣਾ ਸੀ।
ਆਹੋ ਲਿਆਂਦਾ।
ਇੱਕ ਮੇਰੀ ਗੱਲ ਸੁਣ, ਇਹਦੇ ਬੈਗ ਨਾਲ ਛੇੜਖਾਨੀ ਨਹੀਂ ਕਰਨੀ, ਲੌਕ ਬੜਾ ਵੱਡਾ ਲੱਗ ਰਿਹਾ ਈ।
ਘੜੀ ਕਿਤੇ ਸੋਨਾ ਪਾਇਆ।
ਨਹੀਂ ਦੱਸ ਕੀ ਪਾਇਆ ਇਹ ਚ?
ਇਹ ਚ ਪਤਾ ਕਿੰਨੀ ਕੀਮਤੀ ਚੀਜ਼ ਆ ਇਹ ਚ ਪਾਇਆ ਹੁੰਦਾ।
ਇਹ ਚ ਕੱਪੜੇ। ਬੜੀਆਂ ਸੋਚਾਂ ਨੇ, ਕੀ ਗੱਲ ਆ?
ਕੰਜਰ ਦਿਆ, ਮੈਨੂੰ ਤੇ ਆਪਣੀ ਆਕਸੀਜਨ ਦਾ ਡਰ ਪਿਆ, ਆਕਸੀਜਨ ਨਾ ਘਟ ਜੇ ਕਿਤੇ ਮੇਰੀ।
ਹਾਂ
ਮੈਨੂੰ ਤੇ ਅੱਗੇ ਬੜਾ ਸਾਹ ਚੜਦਾ ਹੁਣ ਉੱਥੇ ਕੁੱਤੇ ਵਾਂਗੂ ਘਰਕੀ ਜਵਾਦ ਜੀ ਆ ਗਏ।
ਨਹੀਂ ਕਰ ਨਹੀਂ ਨਹੀਂ ਵਾਹਿਗੁਰੂ ਦੇ ਘਰੇ ਚੱਲੇ ਇਹਨੇ ਆਪ ਬਾਂਹ ਫੜ ਕੇ ਤਾਂ ਚੜਾਉਣਾ ਵਾ।
ਉਹ ਤੇ ਢੈਂਦੀ, ਉਹ ਢੈਂਦੀ ਕਲਾ ਵਾਲੀ ਗੱਲ ਥੋੜਾ ਕਰਨੀ, ਚੜ੍ਹਦੀ ਕਲਾ ਕਰਨੀ, ਜਗਰਾ ਛੱਡ ਦੇ।
ਚੜ੍ਹਦੀ ਬਲੇ ਤਾਂ ਹੋਣੇ ਹਾਲ।
ਹਾਂ,
ਸਤਿ ਸ੍ਰੀ ਅਕਾਲ। ਜੋਬੜਾ ਨਹੀਂ ਜੇ ਇੱਥੇ ਮੋਟਰਸਾਈਕਲ ਦੇ ਤੇ ਉੱਥੇ ਕੀ ਬਣੂਗਾ, ਦੱਸਦਾ ਨਹੀਂ ਆ।
ਉਹ ਕੋਈ ਗੱਲ ਨਹੀਂ, ਤੁਹਾਡੇ ਤੱਕ ਹੀ ਹੋਣਾ।
ਚਲ ਆਓ ਆ ਜਾਓ ਫਿਰ।
ਚੱਲ ਬਾਤ
ਪਿੰਡ ਵਾਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਸਾਰੀ ਸੰਗਤ ਨੇ ਤੇ ਹੁਣ ਚੱਲੇ ਆ।
ਲੈ ਸੋਨੇ ਵਾਲੇ।
ਸਤਿ ਸ੍ਰੀ ਅਕਾਲ। ਆ ਵੀ ਸਟੇਸ਼ਨ ਤੇ ਪਹੁੰਚ ਗਏ ਆ ਤੇ ਵੇਟ ਕਰਨ ਡੇ ਅਜੇ ਸੰਗਤਾਂ ਰਹਿੰਦੀਆਂ ਆਉਣ ਵਾਲੀਆਂ।
ਉਹ ਅੱਗੋਂ ਭਈ ਇੱਧਰ।
ਲਓ ਜੀ ਆਪੋ ਆਪਣੀਆਂ ਸੀਟ ਨੰਬਰ ਤੇ ਸੰਗਤ ਸਾਰੀ ਬਹਿ ਗਈ ਆ ਤੇ ਇੱਥੋਂ ਹਰਿਦੁਆਰ ਨੂੰ ਬਸ ਟ੍ਰੇਨ ਹੋਣ ਲੱਗੀ ਰਵਾਨਾ।
ਜੇ ਤੇ ਸੰਗਤ ਸੌਂ ਗਈ ਫਿਰ ਤੇ ਕੋਈ ਗੱਲਬਾਤ ਨਹੀਂ ਹੋਣੀ, ਜੇ ਤੇ ਜਾਗਦੇ ਰਹਿ ਤੇ ਫਿਰ ਤੁਹਾਡੇ ਨਾਲ ਜ਼ਰੂਰ ਗੱਲਾਂ ਸ਼ੇਅਰ ਕਰਾਂਗੇ। ਤੇ ਬਾਕੀ ਮਿਲਦੇ ਆ ਵੀ ਆਣ ਕੇ। ਹਾਂਜੀ, ਆ ਕਿੱਥੇ ਚੱਲੇ?
ਵਲੋਗ ਚਲਾਉਣਾ ਆਏ ਭਾਈ, ਮੈਂ ਵੀ ਵਲੋਗਰ ਵਲੋਗਿੰਗ ਕਰਦਾ।
ਆਹ ਚਲੋ ਜੀ, ਲੈ ਵਲੌਗਰ ਮਿਲ ਗਿਆ ਇੱਕ ਵੀਰ ਹੋਰ।
ਆਹ ਵੇਖੋ ਮੇਰਾ ਚੱਲ। ਓ ਯਾਰ ਚੱਲ ਚੱਲੀਏ। ਓਏ ਭਾਣ, ਵਲੋਗਰ ਵਲੋਗਰ ਮਿਲਦੇ, ਦਿਲ ਮਿਲ ਜਾਂਦੇ ਆ।
ਦਿਲ ਮਿਲਦੇ ਆ।
ਭਾਈ ਮੇਰੀ ਗੱਲ ਸੁਣੋ, ਇੱਕ ਚੀਜ਼ ਹੋਰ।
ਹਾਂਜੀ ਹਾਂਜੀ। ਓਏ ਚੰਗਾ, bye bye bye, tata tata, ਮਿਲਦੇ ਆ ਦਸ ਦਿਨਾਂ ਬਾਅਦ ਹੁਣ। ਚਲੋ ਵੀ ਚੱਲੀਏ। ਓਏ ਉਹ ਟੀਟੀ ਆਇਆ ਤੇ ਕੀ ਕਹਿੰਦਾ ਇਹ ਕਰਨ?
ਇਹਨੇ ਹੋਰ ਹੀ ਨਾ ਦੱਸਤਾ ਜੀ, ਅਜੇ ਦੱਸਤਾ।
ਆਜੇ ਜੀ ਅਜੇ ਆਂਦਾ। ਓਏ ਆਂਦਾ ਆਂਦਾ ਕੀ ਨਾ ਜਾਂਦਾ ਸੀਟ ਨੰਬਰ ਦੇ ਪਤਾ ਜਾਂਦਾ ਕੀ ਜਾਂਦਾ ਅਜੇ ਆਂਦਾ। ਓਏ ਉਹ
ਡੈਡੀ ਇਹਦੇ ਨਾਲ ਨਰੇਸ਼ ਕੁਮਾਰ।
ਅੱਛਾ, ਉਹ ਤੇਰੇ
ਮਰ ਜਾ ਤੂੰ, ਪਹਿਲਾਂ ਨੀ ਦੱਸਿਆ, ਮੈਂ ਉਹਦੇ ਮੋਢੇ ਤੋਂ ਖਿੱਚ ਲਿਆਉਣਾ ਸੀ। ਉਹਨੇ ਤੇਰੇ ਚੜ੍ਹਦੇ ਤੋਂ ਲਾ ਲਿਆ।
ਹਾਏ ਵਾਓ, ਖੋਤੇ ਦਿਮਾਗ ਦੇ, ਖੋਤੇ ਦਿਮਾਗ ਦੇ ਆ।
ਖੋਤਿਆ ਦਿਮਾਗ ਦਿਆ।
ਡਰ ਹੀ ਗਿਆ, ਡਰ ਹੀ ਜਾਂਦਾ ਗਿਆ, ਮੈਨੂੰ ਪਤਾ ਕਿੱਥੇ ਮਾਰਦਾ ਆ।
ਉਹਦੇ ਬੇਇੱਜ਼ਤੀ ਹੋ ਗਈ ਇਹਦੀ।
ਸਾਠ ਬਾਹਠ।
ਨਹੀਂ ਡਰ ਉਧਰ
ਚਾਏ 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 ਚਾਏ।
ਸੀਟਾਂ। ਲੋ ਵੀ ਪਹੁੰਚ ਗਈ ਸੰਗਤ ਸਾਰੀ ਹਰਿਦੁਆਰ।
ਤੇਰੇ ਟੱਕ ਟੱਕ ਕਰਦੇ ਕਿਤੇ ਰੁਕੇ ਆ।
ਕੱਲ ਆ ਕੱਲ ਟਕ ਟਕ ਕਰਦੇ ਰੁਕੇ ਹੁਣ। ਸੋਹਣਾ ਕਾਕਾ ਆਡਾ ਉਹ ਕਿੱਥੇ ਰਹਿ ਗਏ? ਆਜੋ। ਘੁੰਮ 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 ਕੇ ਚੱਕਰ ਆਉਣ ਡਿਆ ਵੇ। ਵੇ ਵਿਊ ਚੈੱਕ ਕਰੋ, ਵਿਊ ਖਾ ਫਿਰ
ਚਾਹ ਦੇ ਨਾਲ ਚਾਰ।
ਖਾ, ਵਿਊ ਚੈੱਕ ਕਰ। ਆਏ ਹਾਏ, ਕੁਦਰਤ ਵੇਖੋ ਕਿੱਡੀ ਸੋਹਣੀ ਕੁਦਰਤ। ਐ ਘੁੰਮ ਘੁੰਮ ਕੇ ਝੱਪੇ ਆ, ਝੱਪੇ ਆਏ ਕੰਨਾਂ 'ਚ। ਹੁਣ ਜਲ ਪਾਣੀ ਛਕ ਲਈਏ ਤੇ ਫਿਰ ਕਰਦੇ ਆ ਗੱਲ ਬਾਤ। ਆਪਣਾ ਕਿੱਥੇ ਪ੍ਰਧਾਨ ਜੋਬਨ?
ਆਪਣੇ ਰੋਟੀ ਸੁੱਟਣ ਨੂੰ ਕਹੇ ਬਾਂਦਰ ਉਹਨੇ ਡੱਬਾ ਹੀ ਸੁੱਟਤਾ ਅੰਮੇ।
ਕਿੰਨੇ ਡੱਬਾ ਸੁੱਟਤਾ ਹੀ ਓਏ? ਕਿਉਂ
ਕੀ ਕਰਨੇ ਵੇ?
ਲੈ ਆਂਦਾ ਆਂਦਾ ਕੀ ਕਰਨਾ ਡੱਬਾ? ਨਹੀਂ ਨਹੀਂ, ਮੁੱਕੀ ਗੱਲ ਨਹੀਂ ਮੰਨਦਾ। ਇਹ ਇਹ ਚੱਲ ਚੱਲ ਆਉਂਦੇ ਇਹ ਓ
ਮਾਰ ਜੋ ਮਾਰ ਫਿਰ।
ਕਿੱਥੇ ਸ਼ੀਸ਼ਾ ਤੋੜਦੇ ਛੱਤ ਦੀ ਦੂਰ ਦੀ ਗੱਲ।
ਸਿਰ ਮਾਰ, ਸਿਰ ਮਾਰ,
ਨਹੀਂ ਨਹੀਂ, ਉਹ ਜ਼ਿਆਦਾ।
ਸਿਰ ਮਾਰ।
ਲੈ ਆ ਵੀ ਚੈੱਕ ਕਰੋ, ਨਾਲ ਮਿੰਨੀ ਮਿੰਨੀ ਕਣੀ ਪੈਣ ਡਈ ਆ, ਮਤਲਬ ਠੰਡ ਹੋ ਗਈ ਇੱਥੇ ਆਣ ਕੇ। ਸਾਡੇ ਬੰਦੇ ਰੋੜੇ ਸੁੱਟ ਸੁੱਟ ਵੇਖਣ ਡੇ ਉੱਥੇ ਨਦੀ 'ਚ। ਵੇਖੋ ਆਵਾਜ਼ ਆਉਂਦੀ ਕਿੱਦਾਂ ਛਾਂ ਛਾਂ ਦੀ, ਬੜੀ ਤੇਜ਼ ਪਾਣੀ ਚੱਲਣ ਡਿਆ। ਇਹ ਰਾਹ 'ਚ ਚਾਹ ਪਾਣੀ ਪੀਣ ਨੂੰ ਸਟੇ ਕੀਤਾ ਸੰਗਤ ਨੇ। ਲੈ ਵੀ ਲੈ ਵੀ ਕੁਦਰਤ ਦੇ ਨਜ਼ਾਰੇ ਚੈੱਕ ਕਰੋ ਤੁਸੀਂ। ਜਿਹੜੇ ਪਹਾੜ ਆ ਹੁਣ ਬੱਦਲਾਂ ਤੋਂ ਵੀ ਉੱਚੇ ਹੋ ਗਏ ਆ ਤੇ ਬੱਦਲ ਰਹਿ ਗਏ ਨੀਵੇਂ। ਤੇ ਹਜੇ ਇਹਦੇ ਤੋਂ ਵੀ ਉੱਪਰ ਜਾਣਾ, ਫਿਰ ਬੱਦਲ ਹੋਰ ਨੀਵੇਂ ਰਹਿ ਜਾਣੇ ਆ। ਚੈੱਕ ਕਰੋ ਤੁਸੀਂ ਕੁਦਰਤ। ਮਿੱਠਾ ਮਿੱਠਾ ਜਿਹਾ ਮੀਂਹ ਪੈਣ ਡਿਆ, ਐ ਠੰਡ ਜੀ ਲੱਗਣ ਡਈ, ਪੂਰਾ ਘੈਂਟ ਮੌਸਮ ਆ ਪੂਰਾ। ਚੈੱਕ ਕਰੋ ਤੁਸੀਂ। ਮੈਂ ਤਾਂ ਕਰਦਾ ਵਾਂ ਮੰਮਾ। ਅਭੀ ਸੰਗਤ ਪਹੁੰਚ ਗਈ ਆ ਗੋਬਿੰਦ ਘਾਟ। ਇੱਧਰ ਆ
ਦੇਖਣ ਭੱਲਣ ਹੀ ਨਹੀਂ ਦੇ।
ਇਹ ਗੋਬਿੰਦ ਘਾਟ ਪਹੁੰਚ ਗਈ ਸਾਰੀ ਸੰਗਤ। ਤੇ ਹੁਣ ਇੱਥੇ ਅੱਜ ਕਰਦੇ ਰਾਤ ਰੈਸਟ ਤੇ ਸਵੇਰੇ ਜਾਣਾ ਗੋਬਿੰਦ ਘਾਟ, ਉਹ ਗੋਬਿੰਦ ਧਾਮ, ਸੌਰੀ ਗੋਬਿੰਦ ਧਾਮ ਜਾਣਾ। ਫਿਰ ਉਸ ਤੋਂ ਬਾਅਦ ਆ ਉੱਤੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਛੇ ਕਿਲੋਮੀਟਰ ਇੱਥੋਂ ਕਹਿੰਦੇ ਆ, ਪੰਦਰਾਂ ਸੋਲਾਂ ਕਿਲੋਮੀਟਰ ਤੁਰ ਕੇ ਜਾਣਾ। ਵੀ ਹੁਣ ਅੱਜ ਜਾ ਕੇ ਕਰੀਏ ਰੈਸਟ ਤੇ ਸਵੇਰੇ ਫਿਰ ਇੱਥੋਂ ਸਾਰੀ ਸੰਗਤ ਦੇ ਨਾਲ ਤੁਰਦੇ ਆ ਗੋਬਿੰਦ ਧਾਮ ਨੂੰ ਤੇ ਦਿਖਾਉਂਦੇ ਆ ਸਵੇਰ ਦਾ ਤੁਹਾਨੂੰ ਵਿਊ ਫਿਰ। ਆ ਹੁਣ ਤੇ
ਸਵੇਰ ਦਾ ਬੱਸ 'ਚ ਬਹਿ ਬਹਿ ਕੇ।
ਬੈਗ ਜਮਾ ਕਰਾਤੇ ਗਠੜੀ ਘਰ ਚ ਤੇ ਚਾਲੇ ਪਾਤੇ ਆ ਗੋਬਿੰਦ ਧਾਮ ਵੱਲ ਨੂੰ। ਉਹ ਗੋਬਿੰਦ ਧਾਮ ਜਾਣਾ, ਗੋਬਿੰਦ ਧਾਮ।
ਗੱਲ ਸੁਣੋ, ਸਟੈਪ ਨਿੱਕੇ ਨਿੱਕੇ ਨੇ ਬਹੁਤ ਜ਼ਿਆਦੇ।
ਇਹ ਪਾਣੀ ਕੈਰੀ ਕਰ ਲਿਆ ਸੰਗਤ ਨੇ, ਕਹਿੰਦੇ ਉੱਤੇ ਮਹਿੰਗਾ ਬੜਾ ਪਾਣੀ। ਜਿਹੜੀ ਤੀਹ ਦੀ ਬੋਤਲ ਆ, ਕਿੰਨੇ ਦੀ ਉੱਤੇ? ਨੱਬੇ ਸੌ, ਨੱਬੇ ਸੌ ਦੀ।
ਨੱਬੇ ਨੱਬੇ।
ਇੱਥੇ ਪਾਣੀ ਕੈਰੀ ਕਰ ਲਿਆ ਵੀ ਜਿਹੜਾ ਰਾਹ 'ਚ ਮੁੱਕੂਗਾ ਭਰ ਲੈ ਫੇਰ ਆਪਦਾ। ਚਾਰਜ ਕਰਨ ਦੇ ਗੱਡੀਆਂ ਚਾਹ ਪੀ ਗਏ। ਇਹ ਗੱਡੀਆਂ ਚਾਰਜ ਕਰਨ ਦੇ, ਮੈਂ ਚਾਹ ਪੀ ਗਏ। ਆ ਆ ਸੋਟੀਆਂ ਜੀਆਂ ਤਾਂ ਪਤਾ ਨਹੀਂ ਕੀ ਲੱਗ ਗਏ ਹੱਥਾਂ ਨੂੰ। ਹਾਂ ਮੈਂ ਕਿਹਾ ਲਵਲੀ ਸੁਤੰਤਰ ਸਹੀ ਕਹਿੰਦਾ ਸੀ, ਆਂਦਾ ਵੀ ਧੜਕਣ ਆਪਣੇ ਆਪ ਨੂੰ ਸੁਣਨੀ ਹੈ, ਤੇ ਉਹੋ ਹੀ ਗੱਲ ਹੁੰਦੀ, ਆਪਣੇ ਆਪ ਨੂੰ ਪੂਰੀ ਧੜਕਣ ਸੁਣਦੀ, ਧੱਕ ਧੱਕ ਧੱਕ।
ਸਹੀ ਗੱਲ ਆ ਪੂਰੀ।
ਲੈ ਵੀ ਬੜੇ ਜ਼ੋਰ ਚ ਸਾਹੋ ਸਾਈ ਹੋ ਗਏ ਜੇ।
ਬੜੇ ਜ਼ੋਰ ਚ।
ਚੜ੍ਹਦੀ ਕਲਾ ਰੱਖੇ ਗੁਰੂ ਮਹਾਰਾਜ, ਆਪਕੀ ਯਾਤਰਾ ਆਪਕੇ ਦਿਲ ਕੀ।
ਹਾਏ ਗੁਰੂਆ, ਅਜੇ ਅਜੇ ਚੜੇ ਕੁਛ ਨਹੀਂ ਆ, ਅਜੇ ਅਜੇ ਤੇ ਕਿਲੋ ਵੀ ਮੈਨੂੰ ਲੱਗਦਾ ਭਾਵੇਂ ਨਹੀਂ ਆਏ ਸ਼ਾਇਦ।
ਅਜੇ ਤਾਂ ਸ਼ੁਰੂ ਹੀ ਆ, ਕਿਲੋਮੀਟਰ ਆਏ ਅਜੇ ਮਹਾਂ।
ਰਾਤੀ ਹੋਈ ਸਨੋਫਾਲ, ਬਾਕੀ ਵੇਖੋ ਉੱਤੇ ਹੀ ਆ ਕੇ ਹੁਣ ਪਤਾ ਲੱਗੂ ਕਿਵੇਂ ਦਾ ਮੌਸਮ ਹੈ। ਬਾਕੀ ਔਖਾ ਬਹੁਤ, ਅਜੇ ਤੇ ਕਿਲੋਮੀਟਰ ਹੀ ਆਏ ਤੇ ਸਾਹ ਫੁੱਲ ਗਏ।
ਹਾਂਜੀ ਗੁਰੂਆ, ਮੁੜਕੋ ਮੁੜਕੀ ਹੋ ਗਈ। ਇੱਥੇ ਪੂਰੀ ਠੰਡ ਆ ਲੈ। ਇਹ ਮੁੜਕੋ ਮੁੜਕੀ ਹੋ ਗਏ ਚੜਦੇ ਚੜਦੇ, ਇੰਨੀ ਜ਼ਿਆਦਾ ਚੜਾਈ ਪੈਣ ਡਈ ਆ।
ਜੋਤੀ ਕਿੱਥੇ?
ਇਹਦੀ ਬੋਤਲ ਨਾਲ ਕੱਢ ਲੈਣੇ ਤੇ ਰੱਸੀ ਨਾਲ ਬੰਨੀ ਹੂੰ।
ਇਹ ਬੜਾ ਉਹ ਮਹਿੰਗੀ ਬੜੀ ਨਾ, ਇੱਥੇ ਆਣ ਕੇ ਪਤਾ ਲੱਗਦਾ ਈ।
ਇੱਥੇ ਆਣ ਕੇ ਪਾਣੀ ਦਾ ਪਤਾ ਲੱਗਦਾ ਇੱਥੇ ਬੋਤਲ ਹੀ ਬੰਨ ਲਈ ਤੂੰ ਤੇ।
ਉਹਦੇ ਨਾਲ ਪਾਣੀ ਪੀਂਦੇ ਨਾ ਆੜਾਈ।
ਕੰਜਰ ਦਾ ਸੰਤਰਾ ਕਹਿ ਵਿੱਚ ਸੰਤਰਾ
ਸਾਡੇ ਨਾ ਇੱਕ ਬੰਦੇ ਦੀ ਗਲਤੀ ਕਰਕੇ ਨਾ ਮੈਂ ਤੇ ਇਹ ਹੁਣ ਨਾ ਫੇਰ ਨਾ ਪੰਜ ਕਿਲੋਮੀਟਰ ਨਾ ਵਾਪਸ ਚੱਲੇ ਆ।
ਥੱਲੇ ਬੈਗ ਛੱਡ ਆਇਆ ਸਾਰਾ ਕੱਪੜਿਆਂ ਵਾਲਾ,
ਇੱਕ ਮਿੰਟ ਇਹ ਹਾਂ, ਪੰਜ ਕਿਲੋਮੀਟਰ ਫੇਰ ਅਸੀਂ ਵਾਪਸ ਚੱਲੇ ਆ, ਪੰਜ ਜਾਂ ਚਾਰ। ਬੈਗ ਛੱਡ ਆਇਆ ਸਾਡਾ ਸਾਰੇ ਕੱਪੜਿਆਂ ਵਾਲਾ, ਉਹਦੇ ਵਿੱਚ ਨਾਨੀ ਦੇ ਕੱਪੜੇ ਸੀ ਤੇ ਇਹਦੀ ਮੰਮੀ ਦੇ।
ਸਾਰਾ ਕੱਪੜਿਆਂ ਵਾਲਾ, ਸਾਰੇ ਕੱਪੜੇ ਉਹ ਚ ਬੀਬੀ ਦੇ ਕੱਪੜੇ ਆ, ਬੀਬੀ ਦਾ ਬੀਪੀ ਵੱਧ ਗਿਆ ਵਾ।
ਉਹ ਕੰਜਰ ਦਾ ਉੱਥੇ ਛੱਡ ਆਇਆ। ਹੁਣ ਫੇਰ ਮੈਂ ਤੇ ਇਹ ਵਾਪਸ ਚੱਲੇ ਚਾਰ ਪੰਜ ਕਿਲੋਮੀਟਰ।
ਹਾਂ ਆ ਲੋਕ ਆਣੇ ਨੇ
ਐ ਉੱਤੋਂ ਇੰਨੀ ਉੱਤੋਂ ਆ ਤੇ ਗਏ ਆ, ਪਤਾ ਨਹੀਂ ਹੁਣ ਬੈਗ ਲੱਭਦਾ ਜਾਂ ਨਹੀਂ ਲੱਭਦਾ ਆ। ਵਾਹਿਗੁਰੂ ਵਾਹਿਗੁਰੂ ਤੇ ਕਰਨ ਡਿਆ ਹੈ।
ਹੁਣ ਬਾਹਰੋਂ ਕਹਿ ਪਰਨਾ ਫੇਰਦਾ ਮੈਂ ਮੈਂ ਸੰਤਰਾ ਮਾਰ ਦੇਣਾ ਕਿ ਬੈਗ ਨਾਲ ਲੱਗਾ।
ਉਹ ਆ ਆਉਂਦਿਆਂ ਦੇ ਆਏ ਜਲਦੀ, ਹੁਣ ਜਾਂਦਿਆਂ ਵੇਖੋ ਕੀ ਬਣਦਾ ਜੇ। ਲੈ ਵੀ ਪਹਿਲਾਂ ਹੀ ਬੜੀ ਮੁਸ਼ਕਲ ਤਾਂ ਚੜੇ ਉੱਤੇ, ਹੁਣ ਫੇਰ ਵਾਪਸੀ। ਗੁਰੂ ਆ ਪਿਆ ਹੀ ਬੈਗ, ਆ ਲੱਭ ਗਏ।
ਉਹ ਵੀਰੇ ਆ ਬੈਗ ਰਹਿ ਗਿਆ
ਆ ਬੈਗ ਆਪਣਾ ਹੀ ਲੈ ਚੱਲ ਲੱਗੇ ਜੀ। ਉੱਪਰ ਸੇ ਆਏ ਫੇਰ ਨੀਚੇ ਯਾਰ।
ਗੁਰੂਆ ਤਿੰਨ ਕਿਲੋਮੀਟਰ ਤੋਂ ਆਏ ਥੱਲੇ।
ਗੁਰੂਆ ਤੜੀਆਂ ਰਹਿ ਗਈਆਂ,
ਫਿਰ ਮੈਂ ਲਵਾਂਗੇ
ਕਿੱਥੇ ਲਵਾਉਣੀ ਆ? ਦੇ ਅੱਜ ਤਾਂ ਨਿਆਣਾ ਕੁੱਚੜ ਚੱਕਿਆ ਹੁੰਦਾ
ਨਾਨੀ ਨਾਨੀ ਚੁੱਕੀ
ਨਾ, ਨਾਨੀ ਚੁੱਕੀ ਆ ਦੇ ਨਿਆਣਾ ਕੁੱਚੜ ਚੱਕਿਆ।
ਆ ਪਹਿਲੇ ਪਹੁੰਚੋ ਪਹੁੰਚੋ ਤੁਸੀਂ ਥੱਲੇ ਲੱਗਣ ਦੇ
ਨਹੀਂ ਪਹੁੰਚਣੀ ਥੱਲੇ ਲੱਗਣ ਦੇ। ਇੱਧਰ ਇੱਕ ਇਹਨੇ ਨਿਆਣਾ ਚੁੱਕਿਆ ਜੀ,
ਆ ਪਿੱਠੂ ਕਦੋਂ ਗਲੋ ਖਲੋ
ਪਿੱਠੂ ਦੀਆਂ ਤਣੀਆਂ ਵੀ ਤੋੜ ਲੀਆਂ ਤੇ ਕਸ਼ੇ ਮਾਰਿਆ ਸੀ।
ਆ ਚੁੱਕ ਲਿਆਈ ਪਹਿਲਾਂ ਦਾ ਦਾ ਮੈਂ ਕਿਹਾ ਨਹਿਰ ਸੁੱਟ ਦਈਏ ਕੀੜੇ ਕੱਢ ਕੇ, ਉਹ ਨਦੀ ਜੋ ਵੀ ਹੈਗੀ ਆ ਉਹ ਚ ਸੁੱਟ ਦਈਏ।
ਨਾ ਨਦੀ ਨਹਿਰ ਕਿ ਨਦੀ? ਆਹ ਲੱਗਦਾ ਰੱਬ ਦਾ ਸਾਡੇ ਨਾਲ ਵੈਰ ਆ। ਰੇਨਕੋਟ ਪਾਈਏ ਮੀਂਹ ਹਟ ਜਾਂਦਾ ਵਾ, ਗਰਮੀ ਲੱਗਣ ਡੈ ਪੈਂਦੀ ਆ, ਲਾ ਦਈਏ ਤੇ ਮੀਂਹ ਚਾਲੂ ਹੋ ਜਾਂਦਾ।
ਚੰਗੀ ਪ੍ਰੀਖਿਆ ਲੈਣ ਡਿਆ ਸੀ, ਪਹਿਲਾਂ ਤਲੀਆਂ ਤੋੜ ਕੇ ਬੈਗ ਦੀਆਂ ਦੀਆਂ।
ਆਹ ਪਹਿਲਾਂ ਪਹਿਲਾਂ ਥੱਲੇ ਪਹਿਲਾਂ ਥੱਲੇ ਤੁਰ ਕੇ ਆਏ ਇੰਨਾ, ਹੁਣ ਰੇਨਕੋਟ ਲਾਏ ਤੇ ਮੀਂਹ ਆ ਗਏ। ਸਵੇਰ ਦੇ ਅੱਠ ਵਜੇ ਤੇ ਤੁਰੇ ਜੇ ਤੇ ਸ਼ਾਮਾਂ ਦੇ ਸਾਢੇ ਚਾਰ ਹੋ ਗਿਆ ਤੇ ਅਜੇ ਵੀ ਕਹਿੰਦੇ ਵੀ ਡੇਢ ਦੋ ਘੰਟੇ ਲੱਗ ਜਾਣੇ। ਇਹ ਸਾਹ ਨਾਲ ਸਾਹ ਨਹੀਂ ਰਲ ਲਿਆ ਸਾਡਾ। ਕਿਉਂ
ਚਾਰ ਕਿਲੋਮੀਟਰ ਨਹੀਂ ਸਫ਼ਰ ਪੂਰਾ ਹੋਇਆ।
ਉਹਨਾਂ ਜੋਗਾ ਤਾਂ ਚੱਲ ਫੇਰ ਵੀ ਵਧੀਆ ਹੈ, ਥਾਂ ਤਾਂ ਮਿਲ ਜਾਣੇ ਜੀ।
ਜੈਕਟ ਵਾਲਾ ਠੰਡ ਹੋ ਗਈ ਆ। ਬੱਦਲ ਤੇ ਆ ਆ ਗਏ ਹੁਣ ਤੇ।
ਆਪਾਂ ਨੇ ਕੋਟੀ ਕਾਟੀ ਕੱਸ ਲਈ ਆ ਕਿਉਂਕਿ ਠੰਡ ਵਾਲੀ ਹੋ ਗਈ ਹੁਣ।
ਉਹ ਤਾਂ ਹੈਗੀ ਬਾਬੇ ਗੱਲ।
ਸਹੀ ਗੱਲ ਆ, ਕਿਉਂਕਿ ਹੁਣ ਅੱਗੇ ਇੱਥੇ ਪਹਾੜ ਦੇਖਣ ਡੇ ਸੀ, ਹੁਣ ਬੱਦਲ ਹੋਰ ਨੀਵੇਂ ਹੋ ਗਏ ਆ ਤੇ ਠੰਡ ਪੂਰੀ ਵੱਧ ਗਈ।
ਅੱਗੇ ਇੱਥੇ ਕਦੇ ਵੀ ਨਹੀਂ ਆਇਆ, ਕਦੇ ਵੀ ਕਦੇ ਵੀ ਬੱਦਲ ਨਹੀਂ ਇੱਥੇ ਆਇਆ ਹੈਗਾ ਇੱਥੇ ਤੱਕ ਬਾਬੇ ਆਹ ਦਿਨਾਂ ਚ।
ਅੱਛਾ, ਹੂੰ ਪੂਰੀ ਠੰਡ ਹੋ ਗਈ। ਲੈ ਵੀ ਜੈਕਟਾਂ ਪੈ ਗਈਆਂ ਸਾਡੇ ਤੇ। ਹੁਣ ਬਸ ਰਹਿ ਗਿਆ
ਤਸੱਲੀ ਬਖਸ਼ ਠੰਡ ਹੈ।
ਯਾਦਵਿੰਦਰ, ਆਪਣੇ ਮੀਂਹ ਕਿੰਨੀਆਂ ਕਿੰਨੀਆਂ ਨਾ ਹੁੰਦੀਆਂ।
ਹੈਂ ਚਾਲੀ ਕੁ ਮਿੰਟ ਦਾ ਰਾਹ ਰਹਿ ਗਿਆ ਬਸ, ਤੇ ਫਿਰ ਚੱਲੇ ਉੱਪਰ ਨੂੰ।
ਆਪਣਾ ਇਹ ਚਾਹੀਦਾ ਪੰਜਾਬ ਚ ਮੀਂਹ, ਆਪਣੇ ਰੱਬ ਨੇ ਪਾਣਾ ਨਹੀਂ ਹੈਗਾ ਹੁਣ।
ਚਾਲੀ ਕੁ ਮਿੰਟ ਦਾ ਰਾਹ
ਹੁਣ ਰੂੜੀ ਵਾਲਾ ਕੰਮ ਬੁਰਾ ਹਾਲ ਹੋਣਾ।
ਹਾਂ,
ਉੱਚੀ ਕੱਲੇ ਕੱਲੇ ਜਵਾਕ ਆ, ਕੁਛ ਨਹੀਂ ਫਾਇਦਾ।
ਤੇ ਪੂਰੀ ਫੁੱਲ ਸਨੋ ਪਈ ਆ। ਜੇ ਮੀਂਹ ਨਾ ਕੰਮ ਖਰਾਬ ਕਰਦਾ ਫਿਰ ਪੈਂਡਾ ਹੋਰ ਨਿਕਲ ਜਾਣਾ।
ਸਹੀ ਗੱਲ ਆ ਬਾਬੇ, ਮੀਂਹ ਕਰਕੇ
ਹਾਂ,
ਮੀਂਹ ਨਾ ਹੁੰਦਾ ਫਿਰ ਤੇ ਬਹੁਤ ਨਿਕਲ ਜਾਣਾ ਸੀ।
ਬੜਾ
ਮੀਂਹ ਕਰਕੇ ਨੁਕਸਾਨ ਆ। ਇੱਥੇ ਤੱਕ ਨਾ ਬਰਫ਼ ਹੁੰਦੀ ਆ ਫੁੱਲ ਪੂਰੀ, ਫਰਵਰੀ ਮਾਰਚ ਤੱਕ ਬਰਫ਼ ਰਹਿੰਦੀ ਇੱਥੇ।
ਉੱਥੇ ਥੱਲੇ
ਹਾਂ, ਉਹਦੇ ਗਲੇਸ਼ੀਅਰ ਗਿਰਿਆ ਵਾ ਨਹੀਂ ਆ ਕੇ,
ਉਹ ਗਲੇਸ਼ੀਅਰ ਮੈਨੂੰ ਲੱਗਦਾ ਸ਼ਾਇਦ ਪਤਾ ਨਹੀਂ
ਬਹੁਤ ਬਰਫ਼ ਹੈ ਇੱਥੇ, ਇੰਨੀ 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 ਬਰਫ਼ ਹੁੰਦੀ ਹੈ, ਫਰਵਰੀ ਤੱਕ ਰਹੀ ਹੈ।
ਸ਼ਾਇਦ ਭਾਵੇਂ ਤਾਜ਼ਾ ਹੀ ਹੋਵੇ। ਪਹੁੰਚ ਗਈ ਭੂਆ?
ਪਹੁੰਚ ਗਈ, ਪਹੁੰਚ ਗਈ ਭਰਾਵਾ।
ਸਾਣਾ ਸਾਣੀ ਰਲਣੇ ਕਹਿ ਸਾਰਿਆਂ ਦੇ।
ਦਸ ਦਾ ਪ੍ਰਸ਼ਾਦ ਹੋਣਾ।
ਲੈ ਵੀ। ਹਜੇ ਹਜੇ ਤੇ ਇਹ ਤੋਂ ਵੀ ਉੱਤੇ ਜਾਣਾ ਜੇ,
ਜ਼ਿਆਦਾ ਖਾ ਕੇ ਸਾਨੂੰ ਤਾਂ ਕੰਮ ਖਰਾਬ ਵੀ ਹੋ ਸਕਦਾ, ਹਲਕਾ ਫੁਲਕਾ ਖਾਣਾ।
ਹਜੇ ਹੋਰ ਤਾਂ ਜਾਣਾ ਬਈ। ਲੈ ਵੀ ਮਾਈਨਸ ਚ ਹੋਇਆ ਟੈਂਪਰੇਚਰ, ਤੇ ਕੱਲ ਨੂੰ ਆ ਉੱਪਰ ਜਾਣਾ ਤੇ ਠੰਡ ਪੂਰੀ ਹੋਈ ਆ, ਹੱਥ ਸੁੰਨ ਹੁੰਦੇ ਆ, ਇੰਨੀ ਠੰਡ ਆ ਇੰਨੀ। ਤੇ ਗੱਲਾਂ ਕਰਦੇ ਕਰਦੇ ਬਾਈ ਦੀਆਂ ਅਸੀਂ ਉੱਤੇ ਆ ਗਏ ਆ, ਸਾਡੀਆਂ ਸੁਣਦਾ ਸੁਣਦਾ ਆ ਗਿਆ।
ਰੌਣਕ ਮੇਲਾ ਕਰ।
ਬਸ ਰਹਿ ਗਿਆ ਛੇ ਸੌ ਮੀਟਰ ਤੇ ਹੇਮਕੁੰਟ ਸਾਹਿਬ ਆ ਉੱਪਰ ਸੱਤ ਸੱਤ ਕਿਲੋਮੀਟਰ
ਆਹ ਫਿਲਟਰ ਵੀ ਚੋਕ ਹੋ ਗਏ,
ਬਹੁਤ ਘੈਂਟ ਬੰਦਾ ਕੋਈ
ਹੈ।
ਫਿਲਟਰ ਵੀ ਚੋਕ ਹੋ ਗਏ ਬਾਈ।
ਬਹੁਤ ਸੱਚੀ ਗੱਲ ਆ।
ਬੰਦੇ ਤਾਂ ਮੈਂ ਵੀ ਘੰਟੇ ਮਿਲੇ, ਘੰਟ ਨੂੰ ਘੰਟ ਟੱਕਰ ਗਏ, ਸਫ਼ਰ ਨਿਕਲ ਗਿਆ।
ਹਾਂ, ਬਸ ਸਹੀ ਗੱਲ ਨਹੀਂ ਹੈ ਇਹਦਾ।
ਹੁਣ ਜੇ ਚੁੱਪ ਚਪੀਤੇ ਆਈ ਜਾਉਂਗੇ ਫਿਰ ਸਫ਼ਰ ਵੀ ਨਹੀਂ ਨਿਬੜਦਾ ਯਾਰ।
ਮੈਨੂੰ ਲੱਗਦਾ ਉਹ ਪਿੱਛੇ ਹੋ ਗਿਆ ਮੌਸਮ ਸਾਫ਼,
ਹੂੰ, ਪਿੱਛੇ ਦਾ ਮੌਸਮ ਵਧੀਆ ਹੋ ਗਿਆ ਹੁਣ,
ਪੂਰਾ ਵਧੀਆ ਹੋ ਗਿਆ।
ਮੇਰੇ ਲੱਗੂ ਵਿੱਚ ਧੁੱਪ।
ਹੋ ਵੀ ਸਕਦਾ
ਉੱਥੇ ਲੱਗੀ, ਉੱਥੇ ਲੱਗੀ ਕਹਿੰਦੇ, ਉੱਥੇ ਲੱਗੂ ਕੱਲ ਨੂੰ, ਕਿਉਂਕਿ ਆ ਵੇਖੋ ਥੋੜਾ ਥੋੜਾ।
ਹੁਣ ਤਾਂ। ਹੁਣ ਆਪਣੇ ਤਾਂ ਫਿਲਟਰ ਚੋਕ ਹੋ ਗਏ, ਹੁਣ ਮੌਸਮ ਬੇਸ਼ੱਕ ਨਿਕਰੀ ਹੈ।
ਹਾਂ, ਹੁਣ ਤੇ ਸੀ ਸੀ ਕਰਨ ਡੈ ਪਏ।
ਆਪਾਂ ਬੱਤਰੇ ਹੋ ਗਏ, ਆਪਾਂ ਕਹਿਣੇ ਤੇਰੀ ਬੋਲੀ ਚ ਨਾ,
ਹਾਂ,
ਠੀਕ ਆ।
ਆਪਾਂ ਬੱਤਰ ਤੇ ਹੋ ਗਏ।
ਇੱਥੇ ਇੱਥੇ ਮੈਨੂੰ ਲੱਗਦਾ ਮਾਈਨਸ ਚ ਇੱਕ ਮਾਈਨਸ ਚ ਹੋਣਾ ਟੈਂਪਰੇਚਰ
ਭੈਣ ਚੋਦ ਹੋਣਾ ਹੀ ਜਾਣਾ।
ਮਾਈਨਸ ਤਾਂ ਹੈਗਾ ਪਰ ਉੱਪਰ ਜ਼ਿਆਦਾ ਮਾਈਨਸ ਚ ਹੈ।
ਉੱਪਰ।
ਹਾਂ, ਉੱਪਰ ਜ਼ਿਆਦਾ ਮਾਈਨਸ ਚ ਹੈ, ਇੱਥੇ ਹਲੇ ਫਿਰ ਵੀ ਠੀਕ ਹੈ ਕੰਮ, ਉੱਪਰ ਜਾ ਕੇ ਤਸੱਲੀ ਵੱਧ ਹੈ।
ਠੀਕ ਆ, ਇੱਥੇ ਤੇ ਪੈਣ ਦੀ ਹੋਣੀ ਫੁੱਲ ਸਨੋ ਇੱਧਰ।
ਹਾਂ, ਇੱਧਰ ਸਾਰੇ ਪਹਾੜ ਉੱਚੇ ਆ ਨਾ ਬਾਬੇ, ਇਹ ਇਹ ਉੱਚੀਆਂ ਪਹਾੜੀਆਂ ਦੇ
ਹੂੰ ਤੇ ਕੱਲ ਨੂੰ ਉਹ ਪਹਾੜੀ ਦੀ ਪਰਲੀ ਸਾਈਡ ਜਾਣਾ। ਤੇ ਹੁਣ ਤੁਰੀਏ ਫਿਰ, ਚਲੋ।
ਲੈ ਕਮਰ ਤੇ
ਫੋਨ ਆ ਗਿਆ ਇੱਕ ਤੇ ਨੈਟਵਰਕ ਵੀ ਨਹੀਂ ਆਉਣ ਡੇ ਸਾਡੇ ਇੱਥੇ, ਇੱਥੇ ਆਣ ਕੇ ਹੁਣ ਆਏ ਨੈਟ
ਨਹੀਂ ਆ ਰਹੇ ਆ ਜਾ ਰਹੇ ਆ।
ਵੀ। ਸਵੇਰ ਦੇ ਤੁਰੇ ਆ ਤੇ ਪਹੁੰਚ ਗਏ ਆ ਗੁਰਦੁਆਰਾ ਗੋਬਿੰਦ ਧਾਮ। ਸਵੇਰੇ ਤੁਰੇ ਮੈਨੂੰ ਲੱਗਦਾ ਨੌ ਕੁ ਵਜੇ ਦੇ, ਨੌ ਅੱਠ ਨੌ ਵਜੇ ਦੇ, ਤੇ ਸੱਤ ਵਜੇ ਪੁੱਜੇ ਇੱਥੇ।
ਸੈੱਟ ਹੋ ਜਾ ਕੰਮ।
ਮੀਂਹ ਨੇ ਕੰਮ ਖਰਾਬ ਕਰਤਾ, ਨਹੀਂ ਤੇ ਪਹੁੰਚ ਪਹੁੰਚ ਤੇ ਟਾਈਮ ਨਾਲ ਜਾਣਾ ਸੀ। ਜਿਹੜੀ ਸਾਡੇ ਨਾਲ ਦੀ ਪਹਿਲੀ ਸੰਗਤ ਸੀ ਉਹ ਪਹੁੰਚ ਗਈ ਟਾਈਮ ਦੇ ਨਾਲ ਹੀ, ਪਰ ਸਾਨੂੰ ਟਾਈਮ ਲੱਗ ਗਿਆ। ਸਾਹਿਬ ਹੁਣ ਅੱਜ ਇੱਥੇ ਰਾਤ ਰੁਕਦੇ ਆ ਤੇ ਕੱਲ ਵੀ ਰੁਕਾਂਗੇ, ਫਿਰ ਪਰਸੋਂ ਦਰਸ਼ਨ ਕਰਨ ਜਾਵਾਂਗੇ ਮਹਾਰਾਜ ਦੇ।
ਜਿਹਨੇ ਆਪਣਾ ਪਹਿਲੀ ਵਾਰ ਆਣਾ ਵਿਚਾਰੇ ਨੇ ਹਨਾ ਗੁਰਦੁਆਰਾ ਸਾਹਿਬ, ਜਿਹਨੇ ਰਹਿਣਾ ਉਹ ਉੱਥੇ ਰਜਿਸਟ੍ਰੇਸ਼ਨ ਕਰਾਓ, ਹਾਲ ਮਿਲ ਜਾਣਾ, ਆਪਣਾ ਟੌਰ ਨਾ ਪੈ ਜਾਓ।
ਹਾਂ ਹਾਂ ਹਾਂ, ਉਧਰਲੀ ਸਾਈਡ ਆ, ਠੀਕ ਆ।
ਬੀਬੀਆਂ ਵਾਸਤੇ ਕਮਰੇ ਹੈਗੇ ਆ, ਬੀਬੀਆਂ ਨੂੰ ਕਮਰੇ ਮਿਲ ਜਾਣੇ ਆਪਣਾ ਜਿਵੇਂ।
ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਨੂੰ ਦਰਸ਼ਨ ਕਰਨ ਤੇ ਬਹੁਤ ਚੜਾਈ ਬਈ, ਪਿੱਛੇ ਵਾਲੀ ਤੇ ਕੁਛ ਨਹੀਂ ਪਤਾ ਤਾਂ ਹੁਣ ਲੱਗਣਾ
ਛਦਾਈ ਕਿ ਛਦਾਈ
ਬਾਈ, ਔਖਾ ਕੰਮ ਹੈ। ਪਿਛਲੀ ਤੇ ਕੁਛ ਨਹੀਂ ਆ, ਚੜਾਈ ਬਹੁਤ ਆ। ਇਹ ਬਰਫ਼ ਬਰਫ਼ ਹੀ ਪਤਾ ਲੱਗੂ ਜਾ ਕੇ, ਮੌਸਮ ਖਰਾਬ।
ਜ਼ਿਆਦੇ ਆ ਬਈ ਇਹ। ਹਾਂਜੀ ਹਾਂਜੀ ਬਾਈ।
ਚਲੋ ਵੀ ਚੱਲੀਏ ਮਜੇ ਮਜੇ,
ਖਾਲਾ ਇਦਾਂ ਖਿੱਚ ਲਾ ਠੋਕਣਾ ਹੀ।
ਚਲੋ।
ਚਲੋ ਚਲੋ। ਉਹ ਨਹੀਂ, ਮੈਂ ਆਪ ਰਾਤੀ ਠੋਕਣਾ ਖਾਲੀ ਦਵਾਈ।
ਇਹਦੇ ਸਾਰੇ ਜਾਂਦੇ ਬਿਸਕੁਟਾਂ ਦੇ ਨਾਲ ਤੇ ਚਾਹ ਤੇ ਨਾਲ ਕੋਈ ਪੰਮੇ ਜੋ ਵੀ ਜੋ ਵੀ ਜੋ ਵੀ ਕਹਿੰਦਾ ਗਾੜੀ ਜਾਣਾ ਤੇ ਨਿਕਲ ਗਏ ਤੇਰੇ ਤੋਂ।
ਪਾਣੀ ਨਹੀਂ ਮੁੱਕਣ ਡਿਆ ਸਾਲਾ। ਪੰਮਾ ਨੰਬਰ ਲੈ ਗਿਆ ਤੇ ਮੈਂ ਦੱਸਿਆ, ਮੈਂ ਓਏ ਪੰਮਾ
ਹਾਂ ਨਿਕਲ ਗਿਆ ਫਿਰ ਅੱਗੇ, ਕਹਿੰਦਾ ਜਾਣਾ, ਮਿਲ ਪਿਆ ਪੰਮੇ ਨੂੰ।
ਪੰਮੇ ਰੀਸ ਨਹੀਂ ਹੋਣੀ ਕਿਸੇ ਕੋ।
ਹਾਂ
ਮੰਮੀ ਨੂੰ ਮਿਲਣਾ, ਮੈਨੂੰ ਖਿੱਚ ਬੜੀ ਹੋਈ ਥੋੜੇ।
ਚਾਰ ਸਵੇਰੇ ਹੁਣ ਬਰਫ ਹੀ ਬਰਫ ਆ। ਇੱਧਰ ਸੰਗਤ ਆਉਂਦੀ ਆ ਤੇ ਸਾਡੇ ਵਾਲੀ ਵੀ ਪਿੱਛੇ ਰਹਿ ਗਈ ਆ। ਆਪਾਂ ਗਾੜੀ ਆ ਕੇ ਫੜ ਕੇ ਸਾਹ ਲੈ ਕੇ ਉਹਨਾਂ ਦਾ ਵੇਟ ਕਰਦੇ ਆ। ਆਵੇ ਖਾਣ ਦੇ। ਬਾਕੀ ਚਲੋ ਮਹਾਰਾਜ ਸੁੱਖ ਸੁਖਾਣਾ ਮੱਥਾ ਟਿਕਾਵੇ ਸਾਰੀ ਸੰਗਤ ਨੂੰ। ਅੱਜ ਝੂਮ ਕੀਤਿਆਂ ਦੇ ਲਾਗੇ ਆ ਜਾਂਦਾ, ਪਰ ਬਹੁਤ ਦੂਰ ਆ। ਕਈ ਸੰਗਤ ਘੋੜਿਆਂ ਤੇ ਜਾਣ ਦੀ ਤੇ ਕਈ ਆਦਰ ਅੱਗੇ ਪੈਦਲ ਹੈ।
ਪੌੜੀਆਂ ਦਾ ਮੋੜ ਦਿੱਤਾ ਸਾਨੂੰ।
ਅਜੇ ਬਹੁਤ ਉੱਪਰ ਆ,
ਬੜੀ ਦੁਨੀਆ ਫਸੀ, ਬੱਚੇ ਫਸੇ ਨਿੱਕੇ ਨਿੱਕੇ, ਜਨਾਨੀਆਂ ਫਸੀਆਂ ਯਾਰ।
ਉੱਪਰ ਜਾਇਆ ਨਹੀਂ ਜਾ ਰਿਹਾ।
ਜਿਹਨੂੰ ਕਹਿ ਰਹੇ ਉਹੀ ਕਹਿਣ ਡਏ ਪਾਗਲ ਨੇ ਸਾਲੇ। ਪੌੜੀਆਂ ਕੋਲ ਮੋੜਿਆ ਵੀਰੇ।
ਅੱਛਾ ਪੌੜੀਆਂ ਦੇ ਕੋਲ,
ਇੰਨੀ ਸਨੋ ਪਈ ਨਾ, ਤਿਲਕਣ ਹੀ ਤਿਲਕਣ। ਵੀਡੀਓ ਹੈਗੀ ਆ ਮੇਰੇ ਕੋਲ, ਵਿਖਾ ਵੀ ਦੇਣਾ ਜੇ ਵੇਖਣੀ ਹੈ।
ਠੀਕ ਆ।
ਬੁਰਾ ਹਾਲ ਹੋਇਆ ਪਿਆ ਯਾਰ, ਫਸੇ ਪਏ ਨੇ। ਕੱਲ ਵਾਲੇ ਬੰਦੇ ਅੱਜ ਕੱਢੇ ਨੇ ਚਾਰ ਵਜੇ, ਤੁਹਾਨੂੰ ਪਤਾ ਹੀ ਹੋਣਾ, ਥੱਲੇ ਮਿਲੇ ਨੇ ਚਾਰ ਵਜੇ।
ਅੱਛਾ ਜਿਹੜੇ ਰਾਤ ਦੇ, ਜਿਹੜੇ ਕੱਲ ਦੇ ਫਸੇ, ਠੀਕ।
ਹਾਂ, ਤੇ ਜਿਹੜੇ ਅੱਜ ਫਸਣਗੇ ਉਹਨਾਂ ਨੂੰ ਕਿੰਨੇ ਵਜੇ ਕੱਢਣਗੇ? ਜਿਹਨੂੰ ਕਹਿਣ ਦੇ ਕਹਿੰਦੇ ਇਹ ਤਾਂ ਪਾਗਲ ਨੇ। ਵੀਰੇ, ਪੌੜੀਆਂ ਕੋਲੋਂ ਕੌਣ ਮੁੜਦਾ ਯਾਰ?
ਨਹੀਂ ਤੇ ਹੈਗਾ।
ਹਾਂ, ਬਾਕੀ ਜਾ ਕੇ ਵੀਰੇ ਫੋਟੋਆਂ ਖਿੱਚਣੀਆਂ ਖਿੱਚੋ, ਬਰਫ਼ ਨਾਲ ਜਾਣ ਨਹੀਂ ਦੇਣਾ। ਜਿਹੜੇ ਯਾਰ ਅਗਲੇ ਨੇ ਉਹ ਵੀ ਫਸੇ ਨੇ, ਪਿਛਲੇ ਵੀ ਫਸੇ ਨੇ, ਜਾਓਗੇ ਕਿਵੇਂ? ਹਿੱਲਦੇ ਹੀ ਨਹੀਂ ਪਏਗਾ ਪਿਛਾਂ, ਇੰਨੀ ਤਾਂ ਸਨੋ ਪੈ ਗਈ ਤੇ ਜਿਹੜਾ ਮਾੜਾ ਜਿਹਾ ਤੁਰਦਾ ਐਂ ਤਿਲਕ ਕੇ ਡਿੱਗ ਪੈਂਦਾ।
ਹੂੰ ਅੱਛਾ
ਬਲੈਕ ਆਈਸ, ਸਾਰੀ ਬਲੈਕ ਆਈਸ ਪੈਰਾਂ ਨਾਲ ਹੋ ਗਈ ਹੈ। ਜਾਣਾ ਵੀਰੇ, ਜਾ ਕੇ ਜ਼ਰੂਰ ਵੇਖ ਆਓ, ਕਿਉਂਕਿ ਸਾਡੇ ਤੋਂ ਕਿਸੇ ਕਿਸੇ ਨੇ ਨਹੀਂ ਮੰਨੀ ਹਲੇ ਤੱਕ, ਇੱਕ ਵੀ ਨਹੀਂ ਬੰਦਾ ਸੀ।
ਅੱਗੇ ਗਾੜੀ।
ਗਲੇਸ਼ੀਅਰ ਦਾ ਤਵਾਰ ਨਹੀਂ, ਉਹ ਵਾਰ-ਵਾਰ ਕਹੀ ਜਾਂਦੇ ਨੇ ਜੇ ਇੱਕ ਗਲੇਸ਼ੀਅਰ ਰਿੜ ਗਿਆ ਨਾ ਤੇ ਕਈ ਬੰਦਿਆਂ ਲਿਆ ਪਿਆ।
ਹੂੰ
ਤੇ ਮੌਸਮ ਸ਼ਾਮ ਤੱਕ ਤਾਂ ਹੋਰ ਖਰਾਬ ਹੀ ਹੋਣਾ ਹੈ, ਤੇ ਤਾਂ ਤੁਸੀਂ ਕਿਹੜਾ ਹੁਣੀ ਮੁੜ ਆਉਣਾ ਹੈ? ਹਾਲੇ ਤਾਂ ਤੁਸੀਂ ਉਹ ਪਿਆ ਦੋ ਕਿਲੋਮੀਟਰ ਪਿਆ ਹੀ ਏ।
ਨਹੀਂ ਤੇ ਹੂੰ
ਬਾਕੀ ਵੇਖ ਲਓ ਵੀਰੇ, ਮਰਜ਼ੀ ਤੁਹਾਡੀ ਏ।
ਲਓ ਵੀ ਵੀਰ ਤਾਂ ਕਹਿਣ ਡਿਆ ਵੀ ਉੱਤੇ ਪੂਰਾ ਮੌਸਮ ਖਰਾਬ ਆ ਬਾਈ, ਲਾਈਵ ਸਨੋ ਇੱਥੇ ਪੈਣ ਡਿਆ ਵੀ ਹੁਣ ਪੂਰੀ ਉੱਪਰ ਤੋਂ।
ਉੱਪਰ ਤੇ ਬਹੁਤ ਜ਼ਿਆਦਾ ਵਾ। ਇੱਥੇ ਹੁਣ ਲਾਈਵ ਸਨੋ ਪੈਣ ਡੈ ਵੀ ਅਜੇ ਤਿੰਨ ਕਿਲੋਮੀਟਰ ਥੱਲੇ ਆ, ਤਿੰਨ ਸਾਢੇ ਤਿੰਨ।
ਕਿੰਨਾ ਹੋਇਆ ਵੇਖੀਆਂ? ਮੈਂ ਦੋ ਆ ਬਸ। ਨਹੀਂ
ਲੈ ਵੀ ਚੜ੍ਹਾਈ ਨੇ ਨਾ ਸਾਹ ਫਲਾਤੇ ਸਾਰਿਆਂ ਦੇ।
ਨਹੀਂ ਨਹੀਂ, ਉੱਤੇ ਜਾ ਕੇ।
ਬਾਈ ਉਹ ਨਿਸ਼ਾਨ ਸਾਹਿਬ ਦੇਖਣ ਡਿਆ ਜੇ ਗੁਰਦੁਆਰਾ ਸਾਹਿਬ ਦਾ।